ਸੁਜਾਨਪੁਰ ਦੀ ਆਬਾਦੀ ਕੈਲਾਸ਼ਪੁਰ ਵਾਰਡ ਨੰਬਰ ਤੇਰਾਂ ਵਿੱਚ ਇੱਕ ਬੰਦ ਘਰ ਦੇ ਵਿੱਚ ਤਾਲੇ ਤੋੜ ਕੇ ਚਾਲੀ ਹਜ਼ਾਰ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਮਦਨ ਲਾਲ ਨੇ ਦੱਸਿਆ ਕਿ ਉਹ ਦੋ ਅਪ੍ਰੈਲ ਨੂੰ ਆਪਣੀ ਬੇਟੀ ਦੇ ਘਰ ਲੁਧਿਆਣੇ ਗਏ ਹੋਏ ਸੀ ਅਤੇ ਉਹਨਾਂ ਨੂੰ ਕੱਲ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਘਰ ਸਵੇਰੇ ਆਏ ਤਾਂ ਦੇਖਿਆ ਕਿ ਘਰ ਦੇ ਮੇਨ ਗੇਟ ਦਾ ਤਾਲਾ ਲੱਗਿਆ ਹੋਇਆ ਸੀ ਅਤੇ ਚੋਰ ਮੋਂਟੀ ਦੇ ਲੱਗੇ ਰੋਸ਼ਨਦਾਨ ਦਾ ਸ਼ੀਸ਼ਾ ਤੋੜ ਕੇ ਘਰ ਵਿੱਚ ਦਾਖਲ ਹੋਏ ਅਤੇ ਘਰ ਵਿੱਚ ਪਏ ਚਾਲੀ ਹਜ਼ਾਰ ਰੁਪਏ ਚੋਰੀ ਕਰਕੇ ਲੈ ਗਏ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਵੀ ਦਿੱਤੀ ਅਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮਦਨ ਲਾਲ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਸਾਨੂੰ ਇਨਸਾਫ ਦਿਲਾਇਆ ਜਾਵੇ। ਆਓ ਦੇਖਦੇ ਹਾਂ ਲੱਕੀ ਸਰੋਜ ਦੀ ਪੂਰੀ ਰਿਪੋਰਟ, KRT News Network.
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਮਦਨ ਲਾਲ ਆ।
ਕੀ ਗੱਲ ਹੋਈ ਹੈ?
ਅਸੀਂ ਜੀ ਇਹ ਦੋ ਤਰੀਕ ਨੂੰ ਆਪਣੀ ਬੇਟੀ ਕੋਲ ਲੁਧਿਆਣੇ ਗਏ ਸੀ ਤੇ ਕੱਲ ਸ਼ਾਮ ਨੂੰ ਇੱਥੇ ਅਸੀਂ ਚਾਬੀ ਦੇ ਕੇ ਗਏ ਸੀ, ਉਹਨਾਂ ਨੂੰ ਕਿਹਾ ਵੀ ਸਾਡਾ ਕਮਰਾ ਖੋਲ ਕੇ ਦੇਖਿਓ ਘਰ ਸਾਡਾ, ਤੇ ਉਹਨਾਂ ਨੇ ਜਦੋਂ ਖੋਲ੍ਹਿਆ ਤਾਂ ਅੰਦਰੋਂ ਦੀ ਗੇਟ ਬੰਦ ਸੀ। ਉਹਦੇ ਬਾਅਦ ਉਹਨਾਂ ਨੇ ਫਿਰ ਕਿਸੇ ਤਰੀਕੇ ਨਾਲ ਖੋਲ ਕੇ ਅੰਦਰ ਦੇਖਿਆ ਤਾਂ ਸਾਡੇ ਘਰ ਚੋਰੀ ਹੋ ਗਈ ਦੀ, ਸਾਰਾ ਸਮਾਨ ਖਿਲਾਰੇ ਦਾ ਸੀਗਾ ਕਮਰੇ ਦਾ ਪੂਰਾ ਹੀ, ਜੋ ਕੁਛ ਉਹਨਾਂ ਨੂੰ ਮਿਲਿਆ ਲੈ ਗਏ ਸਮਾਨ ਜੀ।
ਕੀ ਕੀ ਸਮਾਨ ਚੋਰੀ ਹੋਇਆ ਤੁਸੀਂ ਦੇਖਿਆ ਤੇ?
ਇਹਦੇ ਵਿੱਚ ਜੀ ਅਸੀਂ ਪੈਸੇ ਰੱਖੇ ਦੇ ਸੀ, ਇੱਕ ਮੁੰਡੇ ਦੀ ਗੋਲਕ ਸੀ, ਉਹਦੇ ਵਿੱਚ ਹੀ ਅ, ਕੋਈ ਵੀਹ ਪੱਚੀ ਹਜ਼ਾਰ ਰੁਪਇਆ ਤੇ ਕੋਈ ਵੀਹ ਪੱਚੀ ਹਜ਼ਾਰ ਰੁਪਇਆ ਸਾਡੇ ਹੋਰ ਹੀ ਪਿਆ ਦਾ ਘਰ ਦੇ ਵਿੱਚ।
ਕਿੰਨਾ ਕੁ ਪੈਸਾ ਚੋਰੀ ਹੁੰਦੀ ਹੈ?
ਸਾਡਾ ਕੋਈ ਚਾਲੀ ਪੰਜਾਹ ਹਜ਼ਾਰ ਰੁਪਇਆ ਚੋਰੀ ਹੋ ਗਿਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਨੂੰ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡੀ ਚੋਰੀ ਹੋਈ ਹੈ ਸਾਡੀ ਚੋਰੀ ਕਿਸੇ ਤਰੀਕੇ ਨਾਲ ਭਰਪੂਰ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਗੱਲ ਹੋਈ ਹੈ?
ਗੱਲ ਸਰ ਇਹ ਹੋਈ, ਇੱਥੇ ਮਦਨ ਲਾਲ ਜੀ ਰਹਿੰਦੇ, ਆਪਣੇ ਰਿਸ਼ਤੇਦਾਰਾਂ ਦੇ ਗਏ ਦੇ ਸੀਗੇ ਤੇ ਇਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਹਾਡੇ ਘਰ ਚੋਰੀ ਹੋ ਗਈ ਆ, ਤੇ ਆਏ ਆ ਨੇ, ਇਹਨਾਂ ਦੇਖਿਆ ਆ ਤੇ ਦੱਸ ਰਹੇ ਵੀ ਚਾਲੀ ਪੰਜਾਹ ਹਜ਼ਾਰ ਦੀ ਚੋਰੀ ਹੋਈ ਆ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਵੀ ਇਦਾਂ ਦੀਆਂ ਚੋਰੀਆਂ ਹੋ ਰਹੀਆਂ ਘਰਾਂ ਦੇ ਵਿੱਚ, ਘਰ ਨੇ ਤੇ ਆਮ ਘਰ ਜਿਹੜੇ ਬਾਹਰ ਉਹਨਾਂ ਦਾ ਕੀ ਬਣੇਗਾ? ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਵੀ ਇਹਨਾਂ ਚੋਰਾਂ ਤੇ ਤੇ ਨਸ਼ੇੜੀਆਂ ਤੇ ਨਕੇਲ ਪਾਈ ਜਾਏ।